ਪੰਜਾਬ ਦੇ ਵਿੱਚ ਗੁੰਡਾਗਰਦੀ ਤੇ ਮਾਰ ਧਾੜ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਹੁਣ ਇਸ ਦਾ ਸੇਕ ਸਿੱਧਾ ਐਕਸ ਮੁੱਖ ਮੰਤਰੀ ਦੇ ਘਰ, ਮੰਤਰੀਆਂ ਦੇ ਘਰਾਂ ਤੱਕ ਪਹੁੰਚਣ ਲੱਗ ਪਿਆ ਹੈ। ਅੱਜ ਇਸ ਵਕਤ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ, ਪੰਜਾਂ ਦੀ ਦਿੰਨੇ ਆ ਪੂਰੀ ਜਾਣਕਾਰੀ। ਸਭ ਤੋਂ ਪਹਿਲਾਂ ਬੇਨਤੀ ਹੈ ਮਿੱਤਰੋ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰਕੇ ਜਿਹੜਾ ਬੈਲ ਵਾਲਾ, ਘੰਟੀ ਵਾਲਾ ਬਟਨ ਹੈ, ਉਹਨੂੰ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਡੇ ਤੱਕ ਕੀਮਤੀ ਜਾਣਕਾਰੀਆਂ ਸਭ ਤੋਂ ਛੇਤੀ ਪਹੁੰਚ ਸਕਣ। ਪਹਿਲੀ ਵੱਡੀ ਖਬਰ ਹੈ ਕਿ ਅੱਜ ਫੇਰ ਪਹਿਲਾਂ ਤਾਂ ਗੈਂਗਸਟਰਾਂ ਨੇ ਇੱਕ ਘਰ 'ਚ ਵੜ ਕੇ ਮੁੰਡੇ ਨੂੰ ਗੋਲੀਆਂ ਮਾਰੀਆਂ ਤੇ ਫਿਰ ਉਹਨਾਂ ਦਾ ਪਿੱਛਾ ਕਰਕੇ ਪੁਲਿਸ ਨੇ ਉਹਨਾਂ ਨੂੰ ਘੇਰ ਕੇ ਉਹਨਾਂ ਨੂੰ ਗੋਲੀਆਂ ਮਾਰੀਆਂ। ਪੂਰੀ ਗੱਲ ਤੁਹਾਨੂੰ ਅੱਗੇ ਦੱਸਦੇ ਆ, ਇਹ ਸੇਕ ਹੁਣ ਮੰਤਰੀਆਂ ਦੇ ਘਰਾਂ ਤੱਕ ਕਿਵੇਂ ਪਹੁੰਚਿਆ, ਕਿਉਂਕਿ ਮੰਤਰੀ ਦੇ ਘਰ ਦੇ ਵਿੱਚ ਹੁਣ ਗੈਂਗਸਟਰਾਂ ਨੇ ਬਹੁਤ ਵੱਡੀ ਵਾਰਦਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਵੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਔਰ ਅਗਲੀ ਵੱਡੀ ਖਬਰ ਜਿਹੜੀ ਹੈ, ਇੱਕ ਐਸਐਚਓ ਦੇ ਉੱਪਰ ਅਦਾਲਤ ਨੇ ਤੁਰੰਤ ਪਰਚਾ ਦਰਜ ਕਰਨ ਦੇ ਹੁਕਮ ਦੇ ਦਿੱਤੇ ਨੇ। ਇਹ ਵੀ ਖਬਰ ਤੁਹਾਡੇ ਸੁਣਨ ਵਾਲੀ ਹੈ। ਤੇ ਅਗਲੀ ਖਬਰ ਹੈ ਕਿ ਲੱਖ ਦਾਅਵਿਆਂ ਦੇ ਬਾਵਜੂਦ ਪੰਜਾਬ ਸਰਕਾਰ ਦੇ ਖਿਲਾਫ ਜਿਹੜੇ ਸੁਵਿਧਾ ਸੈਂਟਰਾਂ ਦੇ ਵਿੱਚ ਕੱਚੇ ਮੁਲਾਜ਼ਮ ਨੇ, ਉਹਨਾਂ ਨੇ ਹੜਤਾਲ ਕੀਤੀ ਹੈ। ਇਹ ਕਿੱਥੇ ਕੀਤੀ ਹੈ ਤੇ ਕਿਉਂ ਕੀਤੀ ਹੈ, ਇਹਦੀ ਜਾਣਕਾਰੀ ਵੀ ਤੁਹਾਨੂੰ ਅੱਗੇ ਪੂਰੀ ਦਿੰਨੇ ਆ। ਐਸਪੀ ਦੇ ਨਾਲ ਇੱਕ ਅੰਮ੍ਰਿਤਪਾਲ ਐਮਪੀ ਦੇ ਜਿਹੜੇ ਮਾਤਾ ਜੀ ਨੇ, ਉਹਨਾਂ ਦੀ ਤਿੱਖੀ ਬਹਿਸ ਕਿਉਂ ਹੋਈ ਹੈ, ਇਹਦੇ ਬਾਰੇ ਵੀ ਅੱਗੇ ਗੱਲ ਕਰਦੇ ਆ। ਹੁਣ ਪਹਿਲੀ ਜਿਹੜੀ ਖਬਰ ਹੈ, ਉਹ ਤਰਨ ਤਾਰਨ ਦੇ ਇੱਕ ਪਿੰਡ ਹੈ ਮੋਹਨਪੁਰ, ਉੱਥੇ ਪੁਲਿਸ ਦਾ ਗੈਂਗਸਟਰਾਂ ਨਾਲ ਮੁਕਾਬਲਾ ਹੋਇਆ। ਮੁਕਾਬਲਾ ਹੋਣ ਤੋਂ ਪਹਿਲਾਂ ਦੀ ਜਿਹੜੀ ਕਹਾਣੀ ਪੁਲਿਸ ਦੱਸ ਰਹੀ ਹੈ, ਪੁਲਿਸ ਕਹਿੰਦੀ ਹੈ ਕਿ ਠੱਠੀਆਂ ਮਹੰਤਾਂ ਪਿੰਡ ਹੈ ਤਰਨ ਤਾਰਨ ਦਾ, ਉੱਥੇ ਗੈਂਗਸਟਰ ਇੱਕ ਵਿਅਕਤੀ ਗੁਰਪ੍ਰੀਤ ਸਿੰਘ ਦੇ ਘਰ ਗਏ ਤੇ ਉਹਨੂੰ ਗੋਲੀਆਂ ਮਾਰੀਆਂ। ਪੁਲਿਸ ਕਹਿੰਦੀ ਹੈ ਕਿ ਫਿਰ ਪੁਲਿਸ ਨੇ ਤੇ ਉਹ ਪਰਿਵਾਰ ਨੇ ਗੈਂਗਸਟਰਾਂ ਦਾ ਪਿੱਛਾ ਕੀਤਾ ਤੇ ਜਿਹੜਾ ਪਿੰਡ ਮੋਹਨਪੁਰ ਹੈ, ਉੱਥੇ ਜਾ ਕੇ ਉਹਨਾਂ ਨੂੰ ਘੇਰ ਲਿਆ। ਜਦੋਂ ਉਹ ਉੱਥੋਂ ਵੀ ਭੱਜਣ ਲੱਗੇ ਤਾਂ ਫਿਰ ਪੁਲਿਸ ਨੇ ਉਹਨਾਂ ਦੀਆਂ ਲੱਤਾਂ 'ਚ ਗੋਲੀਆਂ ਮਾਰ ਕੇ ਉਹਨਾਂ ਨੂੰ ਫੜ ਲਿਆ, ਗ੍ਰਿਫਤਾਰ ਕਰ ਲਿਆ। ਹੁਣ ਇਹ ਕਹਾਣੀ ਰੋਜ਼ ਦੀ ਹੈ। ਇੱਕ ਪਾਸੇ ਪੁਲਿਸ ਦੇ ਦਾਅਵੇ ਨੇ ਕਿ ਅਸੀਂ ਗੁੰਡਾਗਰਦੀ ਨੂੰ, ਗੈਂਗਸਟਰਪੁਣੇ ਨੂੰ ਠੱਲ੍ਹ ਪਾਉਣ ਦੇ ਲਈ ਪੂਰੀ ਵਾਹ ਲਾਈ ਹੋਈ ਹੈ ਤੇ ਘਟਾ ਦਿੱਤੀ ਹੈ, ਪਰ ਦੂਜੇ ਪਾਸੇ ਇਹ ਸੇਕ ਹੁਣ ਵੱਡੇ ਲੋਕਾਂ ਦੇ ਘਰਾਂ 'ਚ ਪਹੁੰਚ ਗਿਆ। ਪੰਜਾਬ ਦੇ ਜਿਹੜੇ ਸਾਬਕਾ ਐਕਸ ਡਿਪਟੀ ਮੁੱਖ ਮੰਤਰੀ ਨੇ ਸੁੱਖੀ ਰੰਧਾਵਾ, ਉਹਨਾਂ ਦੇ ਪੁੱਤਰ ਨੂੰ ਗੈਂਗਸਟਰਾਂ ਵੱਲੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਔਰ ਇਹ ਦਾਅਵਾ ਜਿਹੜੇ ਐਕਸ ਡਿਪਟੀ ਮੁੱਖ ਮੰਤਰੀ ਸੁਖਜਿੰਦਰ ਰੰਧਾਵਾ, ਉਹਨਾਂ ਨੇ ਆਪ ਕੀਤਾ ਹੈ। ਇਸ ਟਾਈਮ ਸੁਖਜਿੰਦਰ ਰੰਧਾਵਾ ਪਾਰਲੀਮੈਂਟ ਦੇ ਐਮਪੀ ਨੇ ਕਾਂਗਰਸ ਵੱਲੋਂ। ਉਹਨਾਂ ਨੇ ਡੀਜੀਪੀ ਪੰਜਾਬ ਨੂੰ ਸ਼ਿਕਾਇਤ ਕੀਤੀ ਹੈ ਕਿ ਜਿਹੜਾ ਜੱਗੂ ਭਗਵਾਨਪੁਰੀਆ ਗੈਂਗਸਟਰ ਹੈ, ਉਹਨੇ ਜੇਲ੍ਹ ਦੇ ਵਿੱਚੋਂ ਫੋਨ ਕਰਕੇ ਮੇਰੇ ਪੁੱਤ ਨੂੰ ਮਾਰਨ ਦੀ ਧਮਕੀ ਦਿੱਤੀ ਹੈ। ਤੇ ਨਾਲ ਹੀ ਉਹ ਸਾਬਕਾ ਡਿਪਟੀ ਮੁੱਖ ਮੰਤਰੀ ਨੇ ਇਹ ਵੀ ਕਿਹਾ ਕਿ ਮੇਰਾ ਪੁੱਤ ਕੁਝ ਮਹੀਨੇ ਪਹਿਲਾਂ ਹੀ ਇੱਕ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਪ੍ਰੋਗਰਾਮ 'ਚ ਬੋਲਿਆ ਸੀਗਾ ਤੇ ਉੱਥੇ ਉਹਨੇ ਕਿਹਾ ਸੀ ਕਿ ਐਮਐਲਏ ਤੇ ਪੁਲਿਸ ਅਫਸਰਾਂ ਦੀ ਗੈਂਗਸਟਰਾਂ ਨਾਲ ਗੰਢ ਧੁੱਪ ਹੈ ਤੇ ਇਸੇ ਕਰਕੇ ਅੱਜ ਮੇਰੇ ਪੁੱਤ ਨੂੰ ਇਹ ਧਮਕੀਆਂ ਮਿਲ ਰਹੀਆਂ ਨੇ। ਤੇ ਸੁਖਜਿੰਦਰ ਰੰਧਾਵਾ ਨੇ ਨਾਲ ਇਹ ਵੀ ਕਿਹਾ, ਉਹ ਕਹਿੰਦੇ ਕਿ ਇਹ ਮੇਰੇ ਪੁੱਤ ਦੇ ਨਾਲ ਕਿੜ ਕਢਵਾਈ ਜਾ ਰਹੀ ਹੈ। ਹੁਣ ਸੁਖਜਿੰਦਰ ਰੰਧਾਵਾ ਦੇ ਉੱਪਰ ਸਵਾਲ ਅਕਾਲੀ ਦਲ ਦੇ ਸੀਨੀਅਰ ਆਗੂ ਅਰਸ਼ਦੀਪ ਕਲੇਰ ਨੇ ਚੁੱਕੇ ਨੇ। ਉਹ ਕਹਿੰਦੇ ਇਹ ਗੱਲ ਤਾਂ ਮੰਦਭਾਗੀ ਹੈ, ਪਰ ਪਿਛਲੇ 5 ਸਾਲ ਸਰਕਾਰ ਕਾਂਗਰਸ ਦੀ ਰਹੀ ਹੈ ਤੇ ਇਹ ਜਿਹੜਾ ਮਾਹੌਲ ਹੈ, ਇਹ ਮਾਹੌਲ ਨੂੰ ਪਾਣੀ ਪਾਇਆ, ਇਹ ਮਾਹੌਲ ਵਧਾਇਆ ਕਾਂਗਰਸ ਨੇ ਹੈ। ਸਿੱਧੇ ਰੂਪ 'ਚ ਉਹਨਾਂ ਨੇ ਸੁਖਜਿੰਦਰ ਰੰਧਾਵਾ ਨੂੰ ਪੁੱਛਿਆ, ਉਹ ਕਹਿੰਦੇ ਤੁਸੀਂ ਸੋਚੋ, ਜਿਹੜਾ ਮਾਹੌਲ ਅੱਜ ਭੁਗਤਣਾ ਪੈ ਰਿਹਾ, ਕਿਤੇ ਇਹ ਤੁਸੀਂ ਤਾਂ ਨਹੀਂ ਵਧਾਇਆ? ਹੁਣ ਸਵਾਲ ਇੱਥੇ ਅਕਾਲੀ ਦਲ ਤੇ ਵੀ ਹੈ। ਭਾਈ ਸਾਹਿਬ, ਹਮਾਮ 'ਚ ਤੁਸੀਂ ਸਾਰੇ ਹੀ ਨੰਗੇ ਹੋ, ਬਚਿਆ ਕੋਈ ਨਹੀਂਗਾ। ਪਹਿਲਾਂ ਅਕਾਲੀ ਦਲ ਦੀ ਵੀ ਸਰਕਾਰ ਰਹੀ ਹੈ, ਉਦੋਂ ਵੀ ਬਹੁਤ ਗੰਦ ਪਿਆ, ਚਿੱਟੇ ਦਾ ਵੀ ਔਰ ਆ ਗੁੰਡਾਗਰਦੀਆਂ ਦਾ ਵੀ, ਝੂਠੇ ਪਰਚਿਆਂ ਦਾ ਵੀ। ਫਿਰ ਕਾਂਗਰਸ ਦੀ ਆਈ ਹੈ, ਉਦੋਂ ਵੀ ਇਹ ਗੰਦ ਪਿਆ ਤੇ ਹੋਰ ਵਧਿਆ ਤੇ ਫਿਰ ਰੁਕਿਆ ਅੱਜ ਨਵੀਂ ਸਰਕਾਰ 'ਚ ਵੀ ਨਹੀਂਗਾ, ਉਵੇਂ ਹੀ ਚੱਲੀ ਜਾਂਦਾ। ਅਸਲ 'ਚ ਜਦੋਂ ਆਮ ਲੋਕ ਸ਼ਿਕਾਰ ਹੁੰਦੇ ਨੇ ਲੁੱਟ ਖੋਹ ਦਾ ਜਾਂ ਮਾਰ ਧਾੜ ਦਾ, ਉਦੋਂ ਤੁਹਾਨੂੰ ਸੇਕ ਕਿਸੇ ਨੂੰ ਵੀ ਨਹੀਂ ਲੱਗਦਾ, ਕਿਸੇ ਵੀ ਪਾਰਟੀ ਨੂੰ। ਸੇਕ ਤੁਹਾਨੂੰ ਉਦੋਂ ਲੱਗਦਾ ਜਦੋਂ ਕਿਸੇ ਖਾਸ ਬੰਦੇ ਨੂੰ ਹੱਥ ਪੈਂਦਾ। ਆਪਣਾ ਪਾਲਿਆ ਭੂਤ ਜਦੋਂ ਤੁਹਾਨੂੰ ਚਿੰਬੜਦਾ, ਫਿਰ ਤੁਹਾਨੂੰ ਪੀੜ ਹੁੰਦੀ ਆ। ਲੋਕਾਂ ਨਾਲ ਜੋ ਮਰਜ਼ੀ ਹੋਈ ਜਾਵੇ, ਤੁਹਾਨੂੰ ਕੋਈ ਪਰਵਾਹ ਨਹੀਂ। ਇਹ ਸਾਰੀਆਂ ਪਾਰਟੀਆਂ ਦੇ ਇਹ ਜਿਹੜੇ ਰਾਜਨੇਤਾ ਨੇ, ਉਹਨਾਂ ਨੂੰ ਮੈਂ ਕਹਿ ਰਿਹਾ। ਹੁਣ ਅਗਲੀ ਗੱਲ, ਵੱਡੀ ਖਬਰ ਮਿੱਤਰੋ ਮੋਹਾਲੀ ਤੋਂ ਆ ਰਹੀ ਹੈ। ਮੋਹਾਲੀ ਦੀ ਅਦਾਲਤ ਨੇ ਐਸਐਚਓ ਦੇ ਉੱਪਰ ਤੁਰੰਤ ਪਰਚਾ ਕਰਨ ਦੇ ਹੁਕਮ ਜਾਰੀ ਕੀਤੇ ਨੇ। ਕਿਉਂ? ਦੇਖੋ, ਪੁਲਿਸ ਆਮ ਲੋਕਾਂ ਨਾਲ ਤਾਂ ਵਧੀਕੀਆਂ ਕਰਦੀ ਹੈ, ਪਰ ਹੁਣ ਇੱਕ ਐਸਐਚਓ ਪੁਲਿਸ ਦਾ, ਉਹ ਮੋਹਾਲੀ ਦੀ ਅਦਾਲਤ ਦੇ ਇੱਕ ਕਰਮਚਾਰੀ ਦੇ ਨਾਲ ਅਦਾਲਤ ਦੇ ਵਿੱਚ ਉਹਦੇ ਨਾਲ ਉਹਨੇ ਧੱਕਾ ਮੁੱਕੀ ਤੇ ਜ਼ਿਆਦਤੀ ਕੀਤੀ। ਤੇ ਇਸ ਕਰਕੇ ਪਹਿਲਾਂ ਤਾਂ ਅਦਾਲਤ ਦੇ ਜਿਹੜੇ ਜੱਜ ਸਾਹਿਬ ਸੀਗੇ, ਉਹਨਾਂ ਨੇ ਪੰਜਾਬ ਪੁਲਿਸ ਦੇ ਅਫਸਰਾਂ ਨੂੰ ਕਿਹਾ ਕਿ ਇਹਦੇ ਤੇ ਕਾਰਵਾਈ ਕਰੋ। ਅਫਸਰਾਂ ਨੇ ਫਿਰ ਉਹੀ ਕੀਤਾ, ਆਪਣਿਆਂ ਨੂੰ ਇਹ ਬਹੁਤ ਬਚਾਉਂਦੇ ਨੇ, ਤਾਂ ਉਹਨਾਂ ਨੇ SHO ਤੇ ਕੋਈ ਕਾਰਵਾਈ ਨਹੀਂ ਕੀਤੀ। ਤੇ SHO ਦੀ ਇਸ ਗੁੰਡਾਗਰਦੀ ਤੇ ਜੱਜ ਸਾਹਿਬ ਬਹੁਤ ਔਖੇ ਹੋ ਗਏ। ਉਹਨਾਂ ਨੇ ਅਫਸਰਾਂ ਨੂੰ ਜਦੋਂ ਪੁੱਛਿਆ ਤੇ ਅਫਸਰ ਕਹਿੰਦੇ, ਜੀ ਕੋਈ ਖਾਸ ਗੱਲ ਨਹੀਂ ਹੋਈ, ਐਵੇਂ ਮਾੜੀ ਮੋਟੀ ਬਹਿਸ ਹੋਈ ਹੈ। ਅਸਲ ਕਹਾਣੀ ਇਹ ਸੀ, ਬਿਕਰਮ ਮਜੀਠੀਆ ਨੂੰ ਜਦੋਂ ਪਿਛਲੇ ਦਿਨੀਂ ਅਦਾਲਤ ਦੇ ਵਿੱਚ ਪੇਸ਼ ਕਰਨ ਲਈ ਲੈ ਕੇ ਆਏ ਸੀ, ਤਾਂ ਅਦਾਲਤ ਦਾ ਉਹ ਜਿਹੜਾ ਕਰਮਚਾਰੀ ਸੀ, ਉਹ ਅੱਗੇ ਡਿਊਟੀ ਤੇ ਸੀਗਾ, ਤਾਂ ਉਹ SHO ਮਤਲਬ ਧੱਕੇ ਨਾਲ ਅੱਗੇ ਜਾਣਾ ਚਾਹੁੰਦਾ ਸੀ, ਉਹ ਰੋਕ ਰਿਹਾ ਸੀ, ਤਾਂ SHO ਨੇ ਉਹਦੇ ਨਾਲ ਗੁੰਡਾਗਰਦੀ ਕੀਤੀ, ਇਹ ਦੋਸ਼ ਲੱਗੇ ਨੇ। ਤਾਂ ਫਿਰ ਜਦੋਂ ਪੁਲਿਸ ਅਫਸਰਾਂ ਨੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ, ਤਾਂ ਹੁਣ ਅਦਾਲਤ ਦੇ ਜੱਜ ਸਾਹਿਬ ਨੇ ਖੁਦ ਉਹਦੇ ਤੇ ਪਰਚਾ ਦਰਜ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਨੇ। ਹੁਣ ਇੱਕ ਖਬਰ ਕੱਲ੍ਹ ਕੋਟ ਈਸੇ ਖਾਂ ਤੋਂ ਆਈ। ਕੋਟ ਈਸੇ ਖਾਂ ਦੀ ਇੱਕ ਜਿਹੜੀ SHO ਰਹੀ ਹੈ ਬੀਬੀ, ਉਹਨੂੰ ਕੁਝ ਮਹੀਨੇ ਪਹਿਲਾਂ ਉਹਦੇ ਤੇ ਪਰਚਾ ਦਰਜ ਕੀਤਾ ਗਿਆ ਸੀ ਵੀ ਉਹ ਨਸ਼ਾ ਤਸਕਰਾਂ ਨਾਲ ਮਿਲ ਗਈ ਹੈ। ਉਹਦੇ ਤੇ ਪਰਚਾ ਦਰਜ ਕਰਕੇ ਦੋਸ਼ ਲਾਏ ਸੀ ਕਿ ਉਹਨੇ ਪਹਿਲਾਂ ਨਸ਼ਾ ਫੜਿਆ ਤੇ ਫਿਰ ਉਹਨਾਂ ਤਸਕਰਾਂ ਨੂੰ ਛੱਡਣ ਬਦਲੇ 5 ਲੱਖ ਦੀ ਰਿਸ਼ਵਤ ਮੁਕਾਈ, ਤੇ ਫਿਰ ਦੋਸ਼ ਲੱਗੇ ਕਿ ਉਹ ਰਿਸ਼ਵਤ ਕੇਸ ਦੇ ਵਿੱਚ ਫੜੀ ਗਈ ਤੇ ਫਿਰ ਉਦੋਂ ਦੀ ਉਹ ਫਰਾਰ ਹੈ। ਤੇ ਹੁਣ ਅਦਾਲਤ ਨੇ ਉਸ ਨੂੰ ਭਗੌੜਾ ਕਰਾਰ ਦੇ ਦਿੱਤਾ ਉਸ ਕੇਸ ਦੇ ਵਿੱਚ। ਕੱਲ੍ਹ ਖਬਰ ਇਹ ਆਈ। ਹੁਣ ਇਹ ਜਿੰਨੀਆਂ ਖਬਰਾਂ ਨੇ, ਇਹ ਮੰਦਭਾਗੀਆਂ ਨੇ, ਪਰ ਇਹ ਧਿਆਨ ਖਿੱਚਦੀਆਂ ਨੇ ਤੇ ਸੋਚਣ ਲਈ ਮਜਬੂਰ ਕਰਦੀਆਂ ਨੇ। ਪੰਜਾਬ ਦੇ ਵਿੱਚ ਕੁੱਤੀ ਚੋਰਾਂ ਨਾਲ ਕਿਵੇਂ ਰਲੀ ਪਈ ਹੈ, ਵਾੜ ਖੇਤ ਨੂੰ ਕਿਵੇਂ ਖਾਂਦੀ ਹੈ, ਇਹਦੀਆਂ ਇਹ ਪੁਖਤਾ ਉਦਾਹਰਨਾਂ ਨੇ। ਹੁਣ ਅਗਲੀ ਖਬਰ ਲੁਧਿਆਣਾ ਤੋਂ ਆ ਰਹੀ ਹੈ ਤੇ ਉਹ ਖਬਰ ਇਹ ਕਹਿੰਦੀ ਹੈ ਕਿ ਪੰਜਾਬ ਸਰਕਾਰ ਨੇ ਹੁਣ ਤੱਕ ਬਹੁਤ ਲਾਰੇ ਲਾਏ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰ ਦੇਣ ਦੇ। ਕੱਲ੍ਹ ਦਾ ਵੀ ਇੱਕ ਐਲਾਨ ਹੋਇਆ ਫਿਰਦਾ, ਪਰ ਲੁਧਿਆਣਾ ਦੇ ਵਿੱਚ ਜਿਹੜੇ ਸੁਵਿਧਾ ਕੇਂਦਰਾਂ 'ਚ, ਸੇਵਾ ਕੇਂਦਰਾਂ ਦੇ ਵਿੱਚ ਜਿਹੜੇ ਕੱਚੇ ਮੁਲਾਜ਼ਮ ਵਿਚਾਰੇ ਲੰਬੇ ਟਾਈਮ ਤੋਂ ਕੰਮ ਕਰ ਰਹੇ ਨੇ, ਉਹਨਾਂ ਨੇ ਹੜਤਾਲ ਕੀਤੀ ਹੈ ਵੀ ਸਾਡਾ ਕੁਝ ਕਿਉਂ ਨਹੀਂ ਕੀਤਾ ਜਾ ਰਿਹਾ। ਬਹੁਤ ਸਾਰੇ ਲੱਖਾਂ ਮੁਲਾਜ਼ਮ ਪੰਜਾਬ 'ਚ ਕੱਚੇ ਨੇ, ਜਿਹੜੇ ਨਰਕ ਭੋਗ ਰਹੇ ਨੇ, ਜਿਹੜੇ ਸਕੂਲਾਂ 'ਚ ਵੀ ਨੇ, ਕਾਲਜਾਂ 'ਚ ਵੀ ਨੇ, ਹੋਰ ਜਿਹੜੇ ਤਹਿਸੀਲ ਦਫ਼ਤਰ ਨੇ ਉਹਨਾਂ 'ਚ ਵੀ ਨੇ, ਆਂਗਣਵਾੜੀ 'ਚ ਵੀ ਨੇ, ਹਰ ਪਾਸੇ ਕੱਚੇ ਮੁਲਾਜ਼ਮ ਰੱਖੇ ਹੋਏ ਨੇ। ਤਾਂ ਉਹਨਾਂ ਕੱਚੇ ਮੁਲਾਜ਼ਮਾਂ ਨੂੰ ਸਰਕਾਰ ਬਣਾਉਣ ਤੋਂ ਪਹਿਲਾਂ ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਕਿ ਤੁਹਾਨੂੰ ਆਉਂਦਿਆਂ ਹੀ ਪੱਕੇ ਕਰ ਦਿਆਂਗੇ, ਪਰ ਜਦੋਂ ਹੁਣ ਕੀਤਾ ਨਹੀਂ ਗਿਆ ਤੇ ਰੌਲੇ ਪੈਣੇ ਸ਼ੁਰੂ ਹੋ ਚੁੱਕੇ ਨੇ। ਕੱਲ੍ਹ ਜਿਹੜੇ ਬੇਰੁਜ਼ਗਾਰਾਂ ਨੂੰ ਇਹ ਕਹਿ ਕੇ ਟੈਂਕੀਆਂ ਤੋਂ ਲਾਹਿਆ ਸੀ ਕਾਂਗਰਸ ਸਰਕਾਰ ਦੇ ਟਾਈਮ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਨੇ ਵੀ ਤੁਸੀਂ ਸਾਡੀਆਂ ਭੈਣਾਂ ਟੈਂਕੀ ਤੋਂ ਉਤਰੋ, ਸਾਡੀ ਸਰਕਾਰ ਬਣਾਓ, ਅਸੀਂ ਨੌਕਰੀਆਂ ਦਿਆਂਗੇ।
ਉਹ ਕੁੜੀਆਂ ਕੱਲ੍ਹ ਜਦੋਂ ਕੇਜਰੀਵਾਲ ਸਾਹਿਬ ਆ ਰਹੇ ਸੀ ਪੰਜਾਬ, ਤਾਂ ਉਹ ਕੁੜੀਆਂ ਕਹਿੰਦੀਆਂ ਵੀ ਅਸੀਂ ਆਪਦੇ ਭਰਾ ਨੂੰ ਰੱਖੜੀ ਬੰਨ੍ਹ ਕੇ ਆਉਣੀ ਹੈ, ਸਾਡੇ ਨਾਲ ਜੋ ਕੀਤਾ ਉਹਨਾਂ ਨੇ, ਕਾਂਗਰਸ ਦੇ ਵੇਲੇ ਸਾਨੂੰ ਟੈਂਕੀਆਂ ਤੋਂ ਲਾਹਿਆ, ਉਸ ਤੋਂ ਬਾਅਦ ਸਾਡਾ ਕੱਖ ਨਹੀਂ ਕੀਤਾ। ਤਾਂ ਉਹਨਾਂ ਕੁੜੀਆਂ ਦੇ ਇਸ ਐਲਾਨ ਤੋਂ ਬਾਅਦ ਪੁਲਿਸ ਨੇ ਉਹਨਾਂ ਕੁੜੀਆਂ ਨੂੰ, ਜਿਨ੍ਹਾਂ 'ਚ ਸਿੱਪੀ ਸ਼ਰਮਾ ਵੀ ਹੈ, ਘਰੋਂ ਘਰ ਜਾ ਕੇ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਹਾਊਸ ਅਰੈਸਟ, ਘਰੇ ਹੀ ਨਜ਼ਰਬੰਦ ਕਰ ਲਿਆ। ਰੱਖੜੀ ਬੰਨ੍ਹਣ ਤਾਂ ਕੀ ਜਾਣ ਦੇਣਾ ਸੀ। ਸੋ ਇਹ ਸਥਿਤੀ ਇਸ ਟਾਈਮ ਪੰਜਾਬ ਦੀ ਬਣੀ ਪਈ ਹੈ। ਹੁਣ ਆਖਰੀ ਖਬਰ ਮੈਂ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਬੀਤੇ ਦਿਨ ਜਿਹੜੇ ਐਮਪੀ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਸਾਥੀ ਹੈ, ਪ੍ਰਧਾਨ ਮੰਤਰੀ ਬਾਜੇਕੇ ਤੇ ਹੋਰ ਸਾਥੀ ਉਹਨਾਂ ਦੇ, ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ੀ ਦੇ ਉੱਪਰ ਲਿਆਂਦਾ ਗਿਆ। ਉੱਥੇ ਜਿਹੜੀਆਂ ਔਰਤਾਂ ਸੀ ਉਹਨਾਂ ਪਰਿਵਾਰਾਂ ਦੀਆਂ, ਉਹ ਵੀ ਪਹੁੰਚ ਗਈਆਂ, ਜਿਨ੍ਹਾਂ ਦੇ ਵਿੱਚ ਪ੍ਰਧਾਨ ਮੰਤਰੀ ਬਾਜੇਕੇ ਦੀ ਧਰਮ ਪਤਨੀ ਔਰ ਜਿਹੜੀ ਐਮਪੀ ਅੰਮ੍ਰਿਤਪਾਲ ਸਿੰਘ ਹੈ ਉਹਨਾਂ ਦੇ ਮਾਤਾ, ਉਹ ਸਾਰੇ ਪਹੁੰਚ ਗਏ। ਤਾਂ ਫਿਰ ਉੱਥੇ ਕੀ ਹੋਇਆ? ਉੱਥੇ ਬੜੀ ਤੂੰ ਤੂੰ ਮੈਂ ਮੈਂ ਹੋਈ। ਉਹ ਔਰਤਾਂ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੀਆਂ ਸੀ, ਪੁਲਿਸ ਰੋਕ ਰਹੀ ਸੀ। ਰੋਕਦੀ ਪੁਲਿਸ ਦੇ ਨਾਲ ਐਮਪੀ ਅੰਮ੍ਰਿਤਪਾਲ ਦੀ ਮਾਤਾ ਨੇ ਪੁੱਛਿਆ ਵੀ ਐਸਾ ਅਸੀਂ ਕੀ ਗੁਨਾਹ ਕਰ ਰਹੀਆਂ, ਸਾਡੇ ਮੁੰਡੇ ਆ, ਸਾਨੂੰ ਮਿਲ ਲੈਣ ਦਿਓ। ਉੱਥੇ ਫਿਰ ਤੂੰ ਤੂੰ ਮੈਂ ਮੈਂ ਹੋਈ। ਜਿਹੜੇ ਪੁਲਿਸ ਦੇ ਐਸਪੀ ਆ, ਉਹਨਾਂ ਦੇ ਨਾਲ ਬਹਿਸ ਹੋਈ। ਐਸਪੀ ਕਹਿ ਰਿਹਾ ਸੀ ਕਿ ਤੁਸੀਂ ਗਲਤ ਕਰ ਰਹੀਆਂ ਤੇ ਉਹ ਕਹਿ ਰਹੀਆਂ ਸੀ ਕਿ ਤੁਸੀਂ ਗਲਤ ਕਰ ਰਹੇ ਹੋ। ਐਸਪੀ ਨੇ ਕਹਿ ਦਿੱਤਾ, ਕਹਿੰਦਾ, ਤੁਹਾਡੇ ਮੁੰਡੇ ਨੇ ਪੰਜਾਬ 'ਚ ਅੱਗ ਲਾਤੀ ਸੀ। ਤਾਂ ਫਿਰ ਐਮਪੀ ਅੰਮ੍ਰਿਤਪਾਲ ਦੀ ਮਾਤਾ ਨੇ ਕਿਹਾ, ਉਹ ਕਹਿੰਦੀ, ਜੇ ਮੇਰੇ ਮੁੰਡੇ ਨੇ ਤੁਸੀਂ ਕਹਿੰਦੇ ਅੱਗ ਲਾਤੀ ਸੀ ਤੇ ਭਗਵੰਤ ਮਾਨ ਨੇ ਕਿਹੜੀ ਸ਼ਾਂਤੀ ਵਰਤਾਤੀ ਆ? ਰੋਜ਼ ਉਹ ਕਹਿੰਦੀ ਚਿੱਟੇ ਨਾਲ ਮੌਤਾਂ ਹੋ ਰਹੀਆਂ ਨੇ, ਕਿਉਂ ਨਹੀਂ ਕਰ ਰਹੀ ਤੁਹਾਡੀ ਸਰਕਾਰ ਕੁਛ? ਤੂੰ ਕਿਉਂ ਸਾਡੇ ਨਾਲ ਇਦਾਂ ਗੱਲਾਂ ਕਰਦਾ? ਤਾਂ ਐਸਪੀ ਕਹਿਣ ਲੱਗੇ ਵੀ ਦੇਖੋ, ਮੈਂ ਉਹਨਾਂ ਨੂੰ ਪੇਸ਼ੀ ਤੇ ਲੈ ਕੇ ਆਇਆ, ਉਹਨਾਂ ਦੀ ਪੇਸ਼ੀ ਆ। ਤਾਂ ਫਿਰ ਐਮਪੀ ਅੰਮ੍ਰਿਤਪਾਲ ਦੀ ਮਾਤਾ ਫਿਰ ਟੁੱਟ ਕੇ ਉਹਨਾਂ ਦੇ ਉੱਪਰ ਗਰਜੀ ਤੇ ਕਹਿੰਦੀ ਕਿ ਤੈਨੂੰ ਹੀ ਬਾਹਲਾ ਕਿਉਂ ਹੈ, ਤੂੰ ਹੀ ਬਾਹਲਾ ਐਂ ਕਿਉਂ ਕਰੀ ਜਾਂਦਾ? ਤਾਂ ਫਿਰ ਐਸਪੀ ਕਹਿੰਦਾ, ਗੁਰੂ ਰਾਮਦਾਸ ਵੇਖਦਾ ਪਿਆ। ਤਾਂ ਫਿਰ ਅੰਮ੍ਰਿਤਪਾਲ ਦੇ ਮਾਤਾ ਕਹਿੰਦੇ ਵੀ ਗੁਰੂ ਰਾਮਦਾਸ ਤਾਂ ਸਭ ਕੁਝ ਵੇਖਦਾ ਪਿਆ, ਜੋ ਤੁਸੀਂ ਧੱਕਾ ਜ਼ੁਲਮ ਸਾਡੇ ਨਾਲ ਕਰ ਰਹੇ ਹੋ, ਸਭ ਕੁਝ ਵੇਖਦਾ ਪਿਆ। ਅੰਮ੍ਰਿਤਪਾਲ ਦੀ ਮਾਤਾ ਨੇ ਸਿੱਧੀ ਐਸਪੀ ਨੂੰ ਧਮਕੀ ਦਿੱਤੀ ਵੀ ਕੋਈ ਨਹੀਂ, ਅੱਜ ਤੁਹਾਡਾ ਟਾਈਮ ਹੈ, ਕੱਲ੍ਹ ਨੂੰ ਟਾਈਮ ਸਾਡਾ ਵੀ ਆਉਣਾ ਹੈ ਤੇ ਫਿਰ ਅਸੀਂ ਤੁਹਾਨੂੰ ਵੇਖਾਂਗੇ ਕਿਹੜੇ ਭਾਅ ਤੁਲਦੀ ਹੈ। ਤਾਂ ਹੁਣ ਸਿੱਧਾ ਸਿੱਧਾ ਇਸ ਦਾ ਅਰਥ ਇਹ ਹੈ ਕਿ ਅੰਮ੍ਰਿਤਪਾਲ ਦੇ ਮਾਤਾ ਜੀ ਨੂੰ ਇਹ ਲੱਗਦਾ ਹੈ ਕਿ ਆਉਣ ਵਾਲੇ ਟਾਈਮ 'ਚ ਲੋਕਾਂ ਨੇ ਉਹਨਾਂ ਦੀ ਸਰਕਾਰ ਬਣਾ ਦੇਣੀ ਹੈ ਤੇ ਉਹਨਾਂ ਦਾ ਟਾਈਮ ਆ ਜਾਣਾ ਹੈ ਤੇ ਫਿਰ ਜਿਹੜੇ ਇਹੋ ਜਿਹੇ ਐਸਪੀ ਨੇ ਉਹਨਾਂ ਨੂੰ ਉਹ ਦੇਖ ਲੈਣਗੇ। ਪਰ ਸਵਾਲ ਹੁਣ ਪੰਜਾਬ ਦੇ ਲਈ ਹੈ ਮੇਰਾ, ਕੀ ਆਉਣ ਵਾਲੇ ਟਾਈਮ 'ਚ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੀ ਸਰਕਾਰ ਬਣ ਸਕਦੀ ਹੈ ਪੰਜਾਬ 'ਚ? ਪੰਜਾਬ ਬਣਾਉਣ ਲਈ ਤਿਆਰ ਹੈ? ਪਹਿਲਾਂ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਤੋਂ ਲੋਕਾਂ ਨੇ ਬਹੁਤ ਭਾਰੀ ਵੋਟਾਂ ਦੇ ਨਾਲ ਜਿਤਾਇਆ, ਪਰ ਹੁਣ ਕੀ ਅੱਗੇ ਉਹਨੂੰ ਮੁੱਖ ਮੰਤਰੀ ਬਣਾਉਣ ਲਈ ਪੰਜਾਬੀ ਤਿਆਰ ਨੇ? ਕੀ ਹੈ ਪੰਜਾਬ ਦਾ ਮੋੜ? ਇਹ ਪਿਆਰਿਓ ਤੁਹਾਨੂੰ ਵੱਧ ਪਤਾ ਹੈ, ਮੈਨੂੰ ਨਹੀਂ, ਕਿਉਂਕਿ ਤੁਸੀਂ ਮੇਰੇ ਨਾਲੋਂ ਵੀ ਸਿਆਣੇ ਹੋ, ਮੇਰੇ ਨਾਲੋਂ ਵੀ ਸਮਝਦਾਰ ਹੋ। ਤੁਸੀਂ ਆਪਣਾ ਕੀਮਤੀ ਵਿਚਾਰ ਲਿਖਿਓ, ਤੁਹਾਨੂੰ ਕੀ ਲੱਗਦਾ ਹੈ ਕਿ ਕੀ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ 'ਚ ਐਮਪੀ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੀ ਸਰਕਾਰ ਬਣ ਸਕਦੀ ਹੈ? ਤਾਂ ਜਿਸ ਤਰ੍ਹਾਂ ਅੰਮ੍ਰਿਤਪਾਲ ਦੇ ਮਾਤਾ ਹੋਰਾਂ ਨੇ ਕਿਹਾ ਐਸਪੀ ਨੂੰ ਕਿ ਸਾਡਾ ਵੀ ਟਾਈਮ ਆਉਣਾ ਹੈ, ਕੀ ਉਹ ਟਾਈਮ ਆਏਗਾ ਜਾਂ ਉਸ ਤੋਂ ਪਹਿਲਾਂ ਹੀ ਪੰਜਾਬੀ ਮਨੋਂ ਉਤਾਰ ਦੇਣਗੇ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ, ਜਿਵੇਂ ਸਿਮਰਨਜੀਤ ਮਾਨ ਨੂੰ ਉਤਾਰਿਆ? ਪਹਿਲਾਂ ਸਿਮਰਨਜੀਤ ਮਾਨ ਨੂੰ ਲੋਕਾਂ ਨੇ ਸੰਗਰੂਰ ਦੇ ਵਿੱਚ ਇੱਕ ਵਾਰੀ ਪਹਿਲਾਂ, ਬਹੁਤ ਟਾਈਮ ਪਹਿਲਾਂ ਐਮਪੀ ਬਣਾਇਆ ਸੀ, ਉਸ ਤੋਂ ਬਾਅਦ ਕਦੇ ਨਹੀਂ ਜਿਤਾਇਆ। ਬਾਰ-ਬਾਰ ਉਹ ਕਹਿੰਦਾ ਰਿਹਾ ਕਿ ਮੈਨੂੰ ਲੋਕ ਜਿਤਾਉਂਦੇ ਨਹੀਂ, ਮੈਨੂੰ ਲੋਕ ਵੋਟ ਨਹੀਂ ਪਾਉਂਦੇ। ਤੇ ਫਿਰ ਲੋਕਾਂ ਨੇ ਐਮਪੀ ਬਣਾ ਤਾ ਸਿਮਰਨਜੀਤ ਮਾਨ ਨੂੰ, ਪਰ ਐਮਪੀ ਬਣ ਕੇ ਉਹਨਾਂ ਕੀਤਾ ਕਤਰਿਆ ਕੱਖ ਵੀ ਨਹੀਂ। ਤੇ ਫਿਰ ਹੁਣ ਜਦੋਂ ਖੜ੍ਹੇ ਸੀ ਤੇ ਲੋਕਾਂ ਨੇ ਬੁਰੀ ਤਰ੍ਹਾਂ ਹਰਾਇਆ। ਤਾਂ ਕੀ ਇਸੇ ਤਰ੍ਹਾਂ ਲੋਕ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਦੁਬਾਰਾ ਫੇਰ ਲਿਆਉਣਗੇ ਜਾਂ ਪਿੱਛੇ ਹਟਣਗੇ? ਇਹ ਤਾਂ ਹੁਣ ਤੁਹਾਨੂੰ ਪਤਾ ਹੈ, ਤੁਸੀਂ ਸੋਚਣਾ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ।